ਅੱਜ ਅਸੀਂ ਤੁਹਾਨੂੰ ਦੱਸਦੇ ਹਾਂ gym ਬਾਰੇ ਕਈ ਖਾਸ ਗੱਲਾਂ। ਨੰਬਰ 1, ਕਦੇ ਵੀ ਸਵੇਰੇ ਖਾਲੀ ਪੇਟ gym ਨਹੀਂ ਲਾਉਣੀ ਚਾਹੀਦੀ। gym ਜਾਣ ਤੋਂ ਪਹਿਲਾਂ ਜ਼ਰੂਰ ਕੁਝ ਨਾ ਕੁਝ ਖਾਓ, ਨਹੀਂ ਤਾਂ ਤੁਹਾਡੀਆਂ ਮਾਸਪੇਸ਼ੀਆਂ ਨੂੰ ਨੁਕਸਾਨ ਹੋ ਸਕਦਾ ਹੈ। ਨੰਬਰ 2, ਜੇ ਤੁਸੀਂ ਖਾਲੀ ਪੇਟ ਕੁਝ ਨਹੀਂ ਖਾਣਾ ਚਾਹੁੰਦੇ ਤਾਂ ਛੋਲੇ ਲਿਆ ਕੇ ਰੱਖੋ। ਘੱਟੋ ਘੱਟ 15-20 ਛੋਲੇ ਨੇਰਨੇ ਪੇਟ, ਭਾਵ ਕਿ ਖਾਲੀ ਪੇਟ ਖਾ ਕੇ gym ਕਰੋ। ਨੰਬਰ 3, gym ਕਰਦੇ ਸਮੇਂ ਜਦੋਂ ਜ਼ਿਆਦਾ ਸਾਹ ਚੜ੍ਹਿਆ ਹੋਵੇ ਤਾਂ ਕਦੇ ਵੀ ਪਾਣੀ ਨਾ ਪੀਵੋ। ਪਹਿਲਾਂ ਆਰਾਮ ਨਾਲ ਬੈਠੋ ਅਤੇ ਆਪਣੇ ਸਾਹ ਵੱਲ ਧਿਆਨ ਦੇਵੋ। 30 ਸੈਕਿੰਡ ਰੁਕ ਕੇ ਪਾਣੀ ਪੀਵੋ। ਵੇਟ ਚੁੱਕਦੇ ਸਮੇਂ ਕਦੇ ਵੀ ਫੁਕਰੀ ਵਿੱਚ ਨਾ ਆਵੋ। ਆਪਣੇ ਸਰੀਰ ਔਰ ਮਸਲਸ ਦੇ ਹਿਸਾਬ ਨਾਲ ਹੀ ਵੇਟ ਚੁੱਕੋ। ਤੁਹਾਨੂੰ ਪਤਾ ਹੀ ਹੋਣਾ ਏ, ਕਈ ਵਾਰ ਬਹੁਤ ਨੁਕਸਾਨ ਹੋ ਜਾਂਦਾ ਹੈ। ਪਿਛਲੇ ਸਮੇਂ ਵਿੱਚ ਕਈ ਨੁਕਸਾਨ ਹੋਏ ਵੀ ਨੇ। ਤੁਸੀਂ ਵੀ ਕਈ ਵੀਡੀਓਜ਼ ਵੇਖੀਆਂ ਹੋਣੀਆਂ, ਕਈਆਂ ਦੀਆਂ ਬਾਹਾਂ ਦੀਆਂ ਹੱਡੀਆਂ ਟੁੱਟ ਗਈਆਂ, ਕਈਆਂ ਦੇ ਮੋਢੇ ਉਤਰ ਗਏ, ਹੋਰ ਕਈ ਤਰ੍ਹਾਂ ਦੇ ਨੁਕਸਾਨ ਹੋ ਗਏ। ਇਸ ਕਰਕੇ ਹਮੇਸ਼ਾ ਹੀ ਆਪਣੇ ਸਰੀਰ ਔਰ ਮਸਲਸ ਦੇ ਹਿਸਾਬ ਨਾਲ ਹੀ ਵੇਟ ਚੁੱਕੋ। ਜ਼ਿਆਦਾ ਲਾਲਚ ਵਿੱਚ ਜਾਂ ਫੁਕਰਪੁਣੇ ਵਿੱਚ ਕਦੇ ਨਾ ਆਵੋ। ਨੰਬਰ 5, ਜੇਕਰ ਤੁਸੀਂ ਰੋਜ਼ਾਨਾ ਜ਼ਿਆਦਾ ਪੈਸੇ ਨਹੀਂ ਖਰਚਣਾ ਚਾਹੁੰਦੇ ਤਾਂ ਇਹ ਸ਼ੇਕ ਬਣਾ ਲਵੋ। 2 ਬਦਾਮ ਲਵੋ, 10-12 ਛੋਲੇ ਲਵੋ, ਅੱਧਾ ਚਮਚ ਖਸਖਾਸ ਨੂੰ ਗ੍ਰੈਂਡ ਕਰ ਲਵੋ। ਫਿਰ ਇੱਕ ਗਲਾਸ ਦੁੱਧ ਵਿੱਚ ਕੇਲਾ ਪਾ ਕੇ ਗ੍ਰੈਂਡ ਕੀਤਾ ਸਾਰਾ ਸਮਾਨ ਪਾ ਕੇ ਸ਼ੇਕ ਬਣਾ ਲਵੋ। ਇਸ ਤਰ੍ਹਾਂ ਦੇ ਨਾਲ ਤੁਹਾਡਾ ਰੋਜ਼ ਦਾ ਖਰਚਾ ਵੀ ਜ਼ਿਆਦਾ ਨਹੀਂ ਹੋਵੇਗਾ ਅਤੇ ਤਾਕਤ ਵੀ ਪੂਰੀ ਪੂਰੀ ਮਿਲਦੀ ਹੀ ਰਹੇਗੀ। ਨੰਬਰ 6, ਕਦੇ-ਕਦੇ ਘਿਓ ਦੀ ਚੂਰੀ ਕੁੱਟ ਕੇ ਵੀ ਖਾਵੋ। ਇਸ ਨਾਲ ਤੁਹਾਡੇ ਅੰਦਰ ਘਿਓ ਵੀ ਜਾਂਦਾ ਰਹੇਗਾ ਅਤੇ ਤਾਕਤ ਵੀ ਮਿਲਦੀ ਰਹੇਗੀ, ਜਿਸ ਕਰਕੇ ਸਰੀਰ ਵਿੱਚ ਗਰਮੀ ਖੁਸ਼ਕੀ ਨਹੀਂ ਹੋਵੇਗੀ। ਨੰਬਰ 7, ਜੇ ਐਕਸਰਸਾਈਜ਼ ਕਰਦੇ ਕਰਦੇ ਥਕਾਵਟ ਹੋ ਜਾਵੇ ਤਾਂ ਥੋੜ੍ਹਾ ਸਮਾਂ ਬੈਠ ਜਾਵੋ। ਨੰਬਰ 8, gym ਲਗਾ ਕੇ ਉਸੇ ਟਾਈਮ ਕਦੇ ਵੀ ਨਾ ਨਹਾਓ, ਘੱਟੋ ਘੱਟ 25-30 ਮਿੰਟ ਰੁਕ ਕੇ ਨਹਾਓ। gym ਲਾਉਣ ਵਾਲੇ ਸ਼ਖਸ ਨੂੰ ਕਦੇ ਵੀ ਰੋਟੀ ਨਹੀਂ ਛੱਡਣੀ ਚਾਹੀਦੀ। ਕਈ ਲੋਕ ਜਲਦੀ ਸਿਕਸ ਪੈਕ ਬਣਾਉਣ ਦੇ ਚੱਕਰ ਦੇ ਵਿੱਚ ਜਾਂ ਪਤਲੇ ਹੋਣ ਦੇ ਚੱਕਰ ਵਿੱਚ ਆਪਣੇ ਖਾਣੇ ਨੂੰ ਖਰਾਬ ਕਰ ਲੈਂਦੇ ਹਨ। ਹੋਰ ਸ਼ੇਕ ਜਾਂ ਤਾਕਤ ਵਾਲੀਆਂ ਚੀਜ਼ਾਂ ਦੇ ਨਾਲ ਨਾਲ ਭੋਜਨ ਬਹੁਤ ਜ਼ਰੂਰੀ ਹੈ। ਭੋਜਨ ਦੇ ਬਿਨਾਂ ਤੁਹਾਡੇ ਪੇਟ ਅੰਦਰ ਗਰਮੀ ਪੈ ਸਕਦੀ ਹੈ। ਨੰਬਰ 10, ਜੇਕਰ ਸ਼ਾਮ ਦੇ ਸਮੇਂ gym ਲਾਉਣ ਜਾਣਾ ਹੈ ਤਾਂ ਕਦੇ ਵੀ ਰੋਟੀ ਖਾ ਕੇ ਨਾ ਜਾਵੋ, ਰੋਟੀ ਹਮੇਸ਼ਾ ਆ ਕੇ ਹੀ ਖਾਵੋ। gym ਲਾਉਣ ਤੋਂ ਪਹਿਲਾਂ ਚਾਹ ਜਾਂ ਕੌਫੀ ਵਗੈਰਾ ਦੇ ਸੇਵਨ ਤੋਂ ਪਰਹੇਜ਼ ਕਰੋ। gym ਲਾਉਣ ਵਾਲਾ ਹਮੇਸ਼ਾ ਆਪਣੇ ਸਰੀਰ ਦੀ ਸਮੇਂ-ਸਮੇਂ ਅਨੁਸਾਰ ਮਾਲਿਸ਼ ਜ਼ਰੂਰ ਕਰੇ, ਸਿਰ ਨੂੰ ਵੀ ਤੇਲ ਲਗਾਵੇ, ਦੇਸੀ ਤੇਲ ਲਗਾਵੇ। ਨੰਬਰ 13, ਜ਼ਿਆਦਾ ਬਾਜ਼ਾਰੀ ਪ੍ਰੋਡਕਟਸ ਨਾ ਖਾਵੋ। ਬਾਡੀ ਜਲਦੀ ਬਣਾਉਣ ਦੇ ਚੱਕਰ ਦੇ ਵਿੱਚ ਕਈਆਂ ਦੀ ਮੌਤ ਵੀ ਹੋ ਚੁੱਕੀ ਹੈ। ਨੰਬਰ 14, ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਨਾ ਖਾਵੋ। ਸਰੀਰ ਬਣਾਉਣ ਦਾ ਤਾਂ ਹੀ ਫਾਇਦਾ ਹੁੰਦਾ ਹੈ ਜੇਕਰ ਬੰਦਾ ਨਸ਼ੇ ਪੱਤੇ ਤੋਂ ਦੂਰ ਰਹੇ। ਜੇ ਨਸ਼ਿਆਂ ਨਾਲ ਸਰੀਰ ਖੋਖਲਾ ਹੀ ਕਰਨਾ ਹੈ ਤਾਂ gym ਲਾਉਣ ਦਾ ਕੋਈ ਫਾਇਦਾ ਨਹੀਂ। ਸਤਿ ਸ਼੍ਰੀ ਅਕਾਲ। ਉਮੀਦ ਆ ਤੁਹਾਨੂੰ ਇਹ ਸਾਡਾ